ਜੇ ਟ੍ਰੈਂਡ ਬਦਲਣ ਦੇ ਨਾਲ ਤੁਸੀਂ ਚੰਗਾ ਲੋਕਾਂ 'ਚ ਮੈਸੇਜ ਦੇ ਸਕਦੇ ਹੋ ਤੇ ਮੈਨੂੰ ਲੱਗਦਾ ਵੀ ਟ੍ਰੈਂਡ ਬਦਲਣਾ ਚਾਹੀਦਾ, ਪਰ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਆਉਣਾ ਚਾਹੀਦਾ। ਕਿ ਆਤਸ਼ਬਾਜ਼ੀ ਦੇ ਵਾਂਗੂੰ ਚੜ੍ਹੇ ਜਿਹੜੇ ਗੀਤ ਯਾਰੋ,
ਆਤਸ਼ਬਾਜ਼ੀ ਦੇ ਵਾਂਗੂੰ ਚੜ੍ਹੇ ਜਿਹੜੇ ਗੀਤ ਯਾਰੋ,
ਪਲਾਂ ਦੀ ਉਮਰ ਭੋਗੋ ਉਹ ਵਰਗੇ।
ਹਾਂ ਹਾਂ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ।
ਕੁਝ ਗੀਤ ਦਿੰਦੇ ਨੇ ਸਕੂਨ ਮਿੱਠਾ ਮਿੱਠਾ, ਉਹ ਗੀਤ ਖਾਰਿਆਂ ਦੀ ਅੱਗ ਵਰਗੇ। ਇਹ ਗਾਣੇ ਮੈਂ ਲਿਖਵਾ ਕੇ ਰਿਲੀਜ਼ ਕੀਤੇ ਔਰ ਸ਼ਾਇਦ ਇੰਡੀਆ ਵਿੱਚ ਪਹਿਲੀ ਵਾਰੀ ਸੀ ਕਿ Song ਦਾ ਵਰਤੋਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ VOTING ਵਧਾਉਣ ਵਾਸਤੇ ਹੋਈ ਤੇ ਉਹਦੇ 'ਚ ਕਾਮਯਾਬ ਵੀ ਹੋਏ ਔਰ ਉਹਦੇ ਵਿੱਚ ਰੈੱਡ ਕਰਾਸ ਨੂੰ ਰਾਸ਼ਟਰਪਤੀ ਅਵਾਰਡ ਵੀ ਮਿਲਿਆ।
ਕਿਆ ਬਾਤ ਹੈ, ਕਿਆ ਬਾਤ।
ਜਿਹੜੀ ਇਹ ਸੀ, ਵੈਸੇ ਤਾਂ ਉਹ ਆਲ ਟਾਈਮ ਲਾਈਫ ਦਾ ਗੀਤ ਆ ਕਿ ਜਦੋਂ ਵੀ ਤੁਸੀਂ ਕਿਸੇ ਹਾਂ ਹਾਂ, ਸੋ ਇਸੇ ਕਰਕੇ ਲਿਖਿਆ ਸੀ, ਰੁੱਤਾਂ ਇਹ ਉਦਾਸ ਯਾਰਾ ਸਦਾ ਨਹੀਂ ਰਹਿਣੀਆਂ, ਸੁੱਕ ਗਏ ਨੇ ਪੱਤੇ ਪਰ ਸੁੱਕੀਆਂ ਨਹੀਂ ਟਹਿਣੀਆਂ, ਫੁੱਲ ਪੈਣੇ ਫੁੱਟ ਪੈਣੇ ਪੱਤੇ, ਫਲ ਫੁੱਲ ਲੱਗ ਜਾਣਗੇ, ਹੌਸਲਾ ਨਾ ਛੱਡੀ ਦਿਨ ਫਿਰ ਮੁੜ ਆਉਣਗੇ।
ਹੂੰ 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 ਜ਼ਿੰਦਗੀ ਤੋਂ ਹਾਰ ਨਾ ਮਹਿਸੂਸ ਕਰੋ, ਉਦਾਸੀ ਆਵੇ, ਤਣਾਅ ਆਵੇ। ਹਾਂ, ਕਿਆ ਬਾਤ ਹੈ। ਕਿਆ ਬਾਤ,
ਪਰ ਅੱਛੀ ਗੱਲ ਮੈਨੂੰ ਇਹ ਲੱਗੀ ਕਿ ਕਿਸੇ ਵੀ ਚੈਨਲ ਨੇ 1 ਰੁਪਈਆ ਵੀ ਉਹਦਾ ਬ੍ਰੌਡਕਾਸਟ ਕਰਨ ਵਾਸਤੇ ਨਹੀਂ ਲਿਆ ਗਾ।
ਕਿਆ ਬਾਤ ਹੈ, ਕਿਆ ਬਾਤ।
ਸੋ ਮੈਨੂੰ ਇਹ ਲੱਗਦਾ ਵੀ ਕਿ ਇਹ ਸਾਡੀ ਪ੍ਰਾਪਤੀ ਹੈ ਇੱਕ ਟੀਮ ਦੀ, ਠੀਕ ਹੈ ਨਾ।
ਜੀ ਜੀ।
ਦੋਸਤ ਦੇ ਫਾਦਰ ਸਾਹਿਬ ਹੁਣੇ ਹੁਣੇ 90 ਕੁ ਸਾਲ ਦੀ ਉਮਰ ਹੰਢਾ ਕੇ ਗਏ ਆ।
ਹੂੰ
ਉਹਨਾਂ ਨੇ ਮੈਨੂੰ ਕਹਿਣਾ, ਯਾਰ ਜਦੋਂ ਵੀ ਮੈਂ ਮਾੜਾ ਜਿਹਾ ਤਿਰਕਦਾ ਨਾ ਜ਼ਿੰਦਗੀ ਦੇ ਵਿੱਚੋਂ ਮੇਰਾ ਹੌਸਲਾ ਢਹਿੰਦਾ, ਮੈਂ ਤੇਰਾ ਗਾਣਾ ਯਾਦ ਕਰ ਲੈਂਦਾ, ਹੌਸਲਾ ਨਾ ਛੱਡੀ ਦਿਨ ਫਿਰ ਮੁੜ ਆਉਣਗੇ।
ਹੂੰ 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 ਅਰੇ ਵਾਹ।
ਕਿ ਜਬ ਗਰੀਬੀ ਥੀ ਤਬ ਮਸਤੀ ਥੀ,
ਅਰੇ ਵਾਹ।
ਬੇਸ਼ੱਕ ਨਾ ਮੇਰੀ ਹਸਤੀ ਥੀ, ਜਬ ਸ਼ੋਹਰਤ ਪੈਸਾ ਪਾਸ ਆਏ, ਮੈਂ ਇਨ ਦੋਨੋਂ ਕਾ ਹੋ ਬੈਠਾ, ਹਸਤੀ ਬਣਨੇ ਕੇ ਚੱਕਰ ਮੇਂ ਮੈਂ ਮਸਤੀ ਆਪਣੀ ਖੋ ਬੈਠਾ।
ਹੂੰ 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 ਨਮਸਕਾਰ, ਆਦਾਬ, ਜ਼ਿੰਦਗੀ ਜ਼ਿੰਦਾਬਾਦ। ਤੁਸੀਂ ਦੇਖ ਰਹੇ ਹੋ teleteshan ਔਰ ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਸੰਜੀਵ ਸ਼ਾਦ। ਅਕਸਰ ਲੋਕ ਕਹਾਣੀਆਂ ਸੁਣਦੇ ਨੇ ਔਰ ਕਹਾਣੀਆਂ ਵਿੱਚੋਂ ਕਹਾਣੀਆਂ ਲੱਭਦੇ ਨੇ, ਲੇਕਿਨ ਕੁਝ ਲੋਕ ਕਵਿਤਾਵਾਂ ਲਿਖਦੇ ਨੇ ਔਰ ਕੁਝ ਲੋਕ ਕਵਿਤਾਵਾਂ ਤੋਂ ਵੀ ਉੱਤੇ ਜਾ ਕੇ ਉਸ ਨੂੰ ਗੀਤਾਂ ਦਾ ਰੂਪ ਦਿੰਦੇ ਨੇ, ਜਿਹਨੂੰ ਗੀਤਕਾਰ ਕਹਿੰਦੇ ਨੇ। ਔਰ ਗੀਤ ਸਭ ਤੋਂ ਪਹਿਲਾਂ ਦਿਲ ਵਿੱਚ ਉਤਰਦਾ ਹੈ, ਫਿਰ ਦਿਮਾਗ ਵਿੱਚ ਦਸਤਕ ਦਿੰਦਾ ਹੈ ਤੇ ਫਿਰ ਕਾਗਜ਼ ਦੀ ਸਰਦਲ ਤੇ ਉਤਰਦਾ ਹੈ ਤੇ ਫਿਰ ਗਾਇਕ ਉਸ ਨੂੰ ਗਾਉਂਦਾ ਹੈ ਤੇ ਲੋਕਾਂ ਦੇ ਕੰਨਾਂ ਵਿੱਚ ਜਦੋਂ ਗੀਤ ਵੱਜਦਾ ਤੇ ਇਉਂ ਲੱਗਦਾ ਹੈ ਕਹਾਣੀ ਆਪਣੀ ਹੈ। ਕਹਾਣੀ ਦੇ ਕੁਝ ਕਿਰਦਾਰ ਐਸੇ ਨੇ ਜੋ ਅੱਜ ਸਾਨੂੰ ਮਿਲੇ ਨੇ ਫਰੀਦਕੋਟ ਦੀ ਧਰਤੀ ਤੇ, ਬਾਬਾ ਫਰੀਦ ਦੀ ਧਰਤੀ ਤੇ। ਡਾਕਟਰ ਕੇਵਲ ਅਰੋੜਾ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਹੁਤ ਵਧੀਆ ਤੁਹਾਡੇ ਗੀਤ ਹੁੰਦੇ ਨੇ, ਬਹੁਤ ਵਧੀਆ ਤੁਹਾਡੀਆਂ ਸਤਰਾਂ ਹੁੰਦੀਆਂ ਨੇ, ਇਹ ਕਮਾਲ ਦੀਆਂ ਗੱਲਾਂ ਨੇ। ਅੱਜ ਇੱਕ ਉਮਰ ਦਾ ਦਹਾਕਾ ਤੁਸੀਂ ਪੂਰਾ ਕੀਤਾ, ਕਿੱਥੋਂ ਦੇ ਜੰਮਪਲ ਹੋ, ਕੀ ਤੁਹਾਡੀ ਜ਼ਿੰਦਗੀ ਦਾ ਸਫ਼ਰ ਹੈ?
ਸ਼ਾਹ ਸਾਹਿਬ, ਮੇਰਾ ਜਿਹੜਾ ਆਪਣਾ ਪਿੰਡ ਆ, ਉਹ ਮਾਨ ਸਿੰਘ ਵਾਲਾ ਜੋ ਕਦੇ ਕਹਿੰਦੇ ਆ ਵੀ ਪਹਿਲਾਂ ਫਿਰੋਜ਼ਪੁਰ ਜ਼ਿਲ੍ਹੇ 'ਚ ਹੋਇਆ ਰਿਹਾ, ਉਸ ਤੋਂ ਬਾਅਦ ਫਰੀਦਕੋਟ ਜ਼ਿਲ੍ਹਾ ਬਣਿਆ ਤੇ ਇਹਦਾ ਪਿੰਡ ਹੋ ਗਿਆ।
ਜੀ,
ਔਰ ਅੱਜ ਕੱਲ੍ਹ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਮਤਲਬ ਅਖੀਰਲਾ ਪਿੰਡ ਆ, ਉਧਰੋਂ ਸਰਹੱਦ ਦੇ ਉੱਤੇ ਆ ਫਰੀਦਕੋਟ ਦੀ ਔਰ ਮੁਕਤਸਰ ਸਾਹਿਬ ਦੀ।
ਜਿਹੜੀ ਮੁੱਢਲੀ ਸਿੱਖਿਆ ਆਪਣੇ ਪਿੰਡ ਤੋਂ ਹੋਈ?
ਹਾਂਜੀ, ਜਿਹੜੀ ਮੁੱਢਲੀ ਸਿੱਖਿਆ ਸਾਡੇ ਪਿੰਡ ਨਾ ਪੰਜਵੀਂ ਦਾ ਸਕੂਲ ਹੀ ਹੁੰਦਾ ਸੀ।
ਅੱਛਾ।
ਔਰ ਉਸ ਤੋਂ ਬਾਅਦ 6ਵੀਂ, 7ਵੀਂ, 8ਵੀਂ ਜਿਹੜੀ ਹੈਗੀ ਹੈ ਭੰਗੇ ਵਾਲਾ ਨਾਲ ਸਾਡੇ ਪਿੰਡ ਹੈਗਾ ਉੱਥੇ ਹੁੰਦੀ ਸੀ, ਜਿੱਥੇ ਅਸੀਂ ਤਕਰੀਬਨ 3-4 ਕਿਲੋਮੀਟਰ ਤੁਰ ਕੇ ਜਾਣਾ, 3-4 ਕਿਲੋਮੀਟਰ ਤੁਰ ਕੇ ਆਉਣਾ।
ਜੀ, ਅੱਛਾ।
ਔਰ 10ਵੀਂ ਜਿਹੜੀ ਮੈਂ ਉਸ ਤੋਂ ਬਾਅਦ, ਕਿਉਂਕਿ 8ਵੀਂ ਤੱਕ ਹੀ ਸੀ ਸਕੂਲ, 9ਵੀਂ 10ਵੀਂ ਗਵਰਨਮੈਂਟ ਹਾਈ ਸਕੂਲ ਦਲੇਰੀਆਂ ਸੀ, ਉੱਥੋਂ ਕੀਤੀ। ਔਰ ਪ੍ਰੀ ਮੈਡੀਕਲ ਜਿਹੜੀ ਫਿਰ ਮੈਂ ਬਰਿੰਦਰ ਕਾਲਜ ਤੋਂ ਕੀਤੀ। ਔਰ ਉਸ ਤੋਂ ਬਾਅਦ ਜਿਹੜੀ ਅੱਜ ਕੱਲ੍ਹ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਹੈ, ਉਦੋਂ ਜਿਹੜਾ ਵੈਟਰਨਰੀ ਕਾਲਜ ਸੀ PAU Ludhiana ਦਾ ਹਿੱਸਾ ਸੀ, ਔਰ ਉਹਦੇ ਤੋਂ ਮੈਂ ਆਪਣੀ BVSc and AH ਕੀਤੀ ਹੈ।
ਫਿਰ ਲੁਧਿਆਣਾ ਪਹੁੰਚੇ ਯੂਨੀਵਰਸਿਟੀ 'ਚ?
ਜੀ ਜੀ।
ਜੀ, ਮੈਂ ਇਹੀ ਪੁੱਛਣਾ ਚਾਹੁੰਦਾ ਕਿ ਇੱਕ ਪਿੰਡ ਦਾ ਜਵਾਕ, ਪਿੰਡ ਦੀਆਂ ਗਲੀਆਂ ਵਿੱਚ ਖੇਡਣ ਵਾਲਾ, ਪਿੰਡ ਦੇ ਸਕੂਲ ਵਿੱਚ ਪੜ੍ਹਨ ਵਾਲਾ, ਫਿਰ ਜ਼ਿਲ੍ਹੇ ਵਿੱਚ ਪੜ੍ਹਿਆ, ਫਿਰ punjab ਦੇ ਵੱਡੇ ਸ਼ਹਿਰ ਵਿੱਚ ਪਹੁੰਚਿਆ ਕਿਵੇਂ ਲੱਗਿਆ ਲੁਧਿਆਣੇ ਜਾ ਕੇ ਪਹਿਲੀ ਵਾਰ ਜਦੋਂ ਤੁਸੀਂ ਉਤਰੇ ਤੇ ਯੂਨੀਵਰਸਿਟੀ ਦੇ ਗੇਟ ਨੂੰ ਟਰਨ ਕਰਕੇ ਅੰਦਰ ਗਏ, ਤਾਂ ਇਉਂ ਜੇ ਨਹੀਂ ਲੱਗਿਆ ਦਿਲ 'ਚ ਯਾਰ ਕਿੱਥੇ ਆ ਗਏ ਐਡੇ ਵੱਡੇ ਸ਼ਹਿਰ 'ਚ?
ਜੀ, ਬਿਲਕੁਲ, ਦੇਖੋ ਜਦੋਂ ਸ਼ਹਿਰ ਦੀ ਗੱਲ ਆਉਂਦੀ ਹੈ ਨਾ, ਮੈਨੂੰ ਐਂ ਲੱਗਦਾ ਕਿ ਅਸੀਂ ਪਿੰਡ ਦੇ ਵਿੱਚੋਂ ਐਂ ਸੋਚਦੇ ਹੁੰਦੇ ਸੀ ਕਿ ਜਿਹੜਾ ਲੁਧਿਆਣਾ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਆ।
ਅੱਛਾ।
ਪਰ ਕਦੇ ਵੀ ਲੁਧਿਆਣੇ ਗਏ ਨਹੀਂ ਸੀ ਔਰ ਸ਼ਾਇਦ ਹੀ ਅਸੀਂ ਜਾਣ ਬਾਰੇ ਸੋਚਿਆ ਸੀ, ਕਿਉਂਕਿ ਲੋਕਾਂ ਦਾ ਰੁਝਾਨ ਅੰਮ੍ਰਿਤਸਰ ਵੱਲ ਤਾਂ ਸੀ ਸ੍ਰੀ ਦਰਬਾਰ ਸਾਹਿਬ ਕਰਕੇ, ਪਰ ਲੁਧਿਆਣੇ ਵੱਲ ਬਹੁਤ ਘੱਟ ਸੀ, ਕਿਉਂਕਿ ਉਦੋਂ ਇਹ ਇਕੱਲੀ ਹੌਜ਼ਰੀ ਕਰਕੇ ਮਸ਼ਹੂਰ ਸੀ।
ਜੀ ਜੀ,
ਸੋ ਜਦੋਂ ਮੈਂ ਕਾਲਜ ਤੋਂ ਲੁਧਿਆਣੇ ਜਾਂਦਾ ਤੇ ਯੂਨੀਵਰਸਿਟੀ ਦੇ ਵਿੱਚ ਮੈਨੂੰ ਦਾਖਲਾ ਮਿਲਦਾ, ਮੈਂ ਇਹ ਮਹਿਸੂਸ ਕੀਤਾ ਕਿ ਜਿੰਨਾ ਸਕੂਲ ਤੇ ਕਾਲਜ ਦਾ ਫਰਕ ਹੈ, ਉਹ ਤੋਂ ਕਿਤੇ ਵੱਧ ਕਾਲਜ ਤੇ ਯੂਨੀਵਰਸਿਟੀਆਂ ਦਾ ਫਰਕ ਹੈ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬਸੂਰਤ ਗੱਲ। ਡਾਕਟਰ ਸਾਹਿਬ, ਤੁਸੀਂ ਡਿਗਰੀ ਕੀਤੀ ਉਸ ਤੋਂ ਬਾਅਦ ਤੁਸੀਂ ਜੌਬ ਲੱਗੇ, ਹਨਾ ਤੇ ਜਿਹੜੇ ਮਨ ਦੇ ਅੰਦਰ ਬਰਬਲੇ ਸੀ, ਮਨ ਦੇ ਅੰਦਰ ਜਿਹੜਾ ਸ਼ੌਂਕ ਸੀ, ਹੁਨਰ ਸੀ ਉਹ ਕਿਤੇ ਨਾ ਕਿਤੇ ਗੀਤਕਾਰੀ ਨਾਲ ਜੁੜਦਾ ਸੀ, ਹਨਾ ਗੀਤ ਲਿਖਣੇ ਕਿਵੇਂ ਸ਼ੁਰੂ ਕੀਤੇ?
ਜੀ, ਜੀ? ਜੀ, ਜੀ? ਜੀ। ਦੇਖੋ, ਜਿੱਥੇ ਤੱਕ ਮੈਨੂੰ ਯਾਦ ਆ ਨਾ, ਮੈਂ ਪਿੰਡ ਦੇ ਵਿੱਚ ਮੱਝਾਂ ਮਤਲਬ ਛੱਪੜ 'ਚ ਅਸੀਂ ਛੱਡਦੇ ਸੀ, ਤੇ ਜਦੋਂ ਛੱਪੜ 'ਚ ਮੱਝ ਬੈਠੀ ਹੁੰਦੀ ਸੀ ਤੇ ਫਿਰ ਸਾਡੇ ਕੋਲ ਟਾਈਮ ਹੁੰਦਾ ਸੀ, ਤੇ ਉਦੋਂ ਕੁਝ ਲਾਈਨਾਂ ਮੈਂ ਲਿਖੀਆਂ।
ਪਰ ਉਹ ਮੈਨੂੰ ਹੁਣ ਯਾਦ ਤਾਂ ਨਹੀਂ, ਪਰ ਉਹ ਇਹ ਕਿਉਂਕਿ ਉਦੋਂ ਧਾਰਮਿਕ ਮਾਹੌਲ ਸੀ ਔਰ ਯਮਲੇ ਜੱਟ ਦਾ ਜ਼ਮਾਨਾ ਸੀ।
ਜ਼ਮਾਨਾ ਸੀ।
ਸੋ ਉਹਦੇ ਨਾਲ ਹੀ ਕੋਈ ਸੰਬੰਧ ਸੀ ਕਿ ਜਿਹੜਾ ਬੰਦਾ ਇੱਕ ਰਜੋਈ ਕਰਦਾ ਪਰਮਾਤਮਾ ਅੱਗੇ ਕਿ ਸਭ ਨੂੰ ਸਮੱਤ ਬਖਸ਼ੇ, ਸਭ ਨੂੰ ਵਧੀਆ ਲਾਈਫ ਬਖਸ਼ੇ। ਔਰ ਬਹੁਤੇ ਬੰਦੇ ਧਾਰਮਿਕ ਨਾ ਹੁੰਦੇ ਹੋਏ ਵੀ ਧਾਰਮਿਕ ਸੀ।
ਹਾਂ, ਕੀ ਬਾਤ ਹੈ। ਇੱਕ ਦੌਰ ਸੀ।
ਦੌਰ ਸੀ, ਕਿਉਂਕਿ ਉਹਨਾਂ ਦਾ ਵਿਚਰਨ ਉਹ ਸੀ ਜਿਹੜਾ ਵਿਚਰਨ ਸਾਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਜਿਹੜਾ ਵਿਚਰਨ ਸਾਨੂੰ ਗੀਤਾ ਕਹਿੰਦੀ ਹੈ, ਜਾਂ ਜਿਹੜੇ ਹੋਰ ਧਰਮ ਕਹਿੰਦੇ ਨੇ। ਸੋ ਮੈਨੂੰ ਇਹ ਲੱਗਦਾ ਕਿ ਸਹਿਜ ਸੁਭਾਅ ਜਿਉਂਦਿਆਂ ਲੋਕੀ ਅੱਜ ਤੋਂ ਵੀ ਵੱਧ ਵਧੀਆ ਧਰਮ ਦੇ ਵਿੱਚ ਜਿਉਂਦੇ ਸੀ।
ਕਿਆ ਬਾਤ ਹੈ, ਕਿਆ ਬਾਤ।
ਸੋ ਉਸ ਤੋਂ ਬਾਅਦ ਮੈਂ ਯਾਦ ਆ ਮੈਨੂੰ ਕਿ ਮੈਂ ਜਨੇਰੀਆ ਸਕੂਲ ਦੇ ਵਿੱਚ ਕੰਪੀਟੀਸ਼ਨ ਹੋਇਆ, ਉਹਦੇ ਵਿੱਚ ਮੈਂ ਆਪਣਾ ਇੱਕ Song ਜਿਹੜਾ ਲਿਖ ਕੇ ਉਦੋਂ ਮੈਂ ਗਾਇਆ। ਔਰ ਉਸ ਮੈਨੂੰ ਯਾਦ ਆ ਕਿ ਦੇਸ਼ ਦੀ ਖਾਤਰ ਮਰ ਮਿਟੇ ਜੋ ਸ਼ਹੀਦੀ ਆਜ਼ਮ ਖਾ ਗਏ ਨੇ, ਫਾਂਸੀ ਦੇ ਜੋ ਫੰਦੇ ਚੁੰਮ ਗਏ, ਨਾਮ ਪ੍ਰਕਾਸ਼ ਲਾ ਗਏ ਨੇ।
ਕਿਆ ਬਾਤ ਹੈ, ਕਿਆ ਬਾਤ।
ਸੋ ਸੱਚੀ ਗੱਲ ਇਹ ਹੈ ਕਿ ਉਦੋਂ ਸਾਡੇ ਨਾਲ ਇੱਕ ਘਰਾਣੇ ਦਾ ਮੁੰਡਾ ਸੀ ਜਿਹੜਾ ਮੇਰੇ ਕੰਪੀਟੀਸ਼ਨ ਦੇ ਵਿੱਚ ਹੀ ਗਾਉਂਦਾ ਸੀ।
ਹੂੰ ਹੂੰ ਹੂੰ
ਉਹਦੀ ਆਵਾਜ਼ ਮੇਰੇ ਤੋਂ ਵੱਧ ਸੁਰ ਤਾਲ ਦੇ ਵਿੱਚ ਸੀ।
ਜੀ, ਤਲੀਮ ਸੀ ਉਹਦੇ ਕੋਲ।
ਹਾਂ, ਤਲੀਮ ਸੀ ਬਕਾਇਦਾ, ਰਾਗਾਂ ਦਾ ਗਿਆਨ ਸੀ ਉਹਨੂੰ, ਸੁਰ ਤਾਲ ਦਾ ਪਤਾ ਸੀ। ਪਰ ਮੈਂ ਉਹਦੇ ਨਾਲ ਬਰੈਕਟਡ ਫਸਟ ਆਇਆ।
ਅੱਛਾ।
ਉਹਦਾ ਕਾਰਨ ਅੱਜ ਤੱਕ ਮੈਂ ਸੋਚਦਾ ਕਿ ਇੱਕ ਮੌਕੇ ਤੇ ਸੀ, ਆਪਣਾ ਲਿਖਿਆ ਹੋਇਆ ਸੀ। ਤੀਸਰਾ ਇਹ ਸੀ ਵੀ ਮੇਰੇ ਉਮਰ ਤੋਂ ਵੱਧ ਮੈਚਿਓਰਿਟੀ ਸੀ ਉਹਦੇ ਵਿੱਚ।
ਹੂੰ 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 ਹੂੰ
ਸੋ ਇਸ ਕਰਕੇ ਤੌਫੀਕ ਪਰਮਾਤਮਾ ਵੱਲੋਂ ਦਿੱਤੀ ਹੋਈ ਹੈ।
ਪਰਮਾਤਮਾ ਵੱਲੋਂ ਤਾਂ ਤੌਫੀਕ ਮਿਲੀ ਹੈ।
ਜੀ।
ਡਾਕਟਰ ਸਾਹਿਬ, ਇੱਕ ਟ੍ਰੈਂਡ ਦਾ ਦੌਰ ਚੱਲਦਾ ਹੈ ਨਾ, ਅੱਜ ਦਾ ਜਿਹੜਾ ਦੌਰ ਹੈ ਇੱਕ ਟ੍ਰੈਂਡ ਦਾ ਵੀ, ਹੁਣ ਇਸ ਤਰ੍ਹਾਂ ਦੇ ਗਾਣੇ ਚੱਲ ਰਹੇ ਆ, ਉਸੇ ਤਰ੍ਹਾਂ ਦੇ ਲਿਖਵਾਏ ਜਾਂਦੇ ਆ ਔਰ ਉਸੇ ਤਰ੍ਹਾਂ ਦੇ ਗਾਏ ਜਾਂਦੇ ਆ।
ਹਾਂਜੀ, ਹਾਂਜੀ।
ਕੀ ਡਾਕਟਰ ਕੇਵਲ ਟ੍ਰੈਂਡ ਦੇ ਮਗਰ ਭੱਜਿਆ?
ਨਹੀਂ, ਟ੍ਰੈਂਡ ਦੇ ਮਗਰ ਤੇ ਨਹੀਂ ਭੱਜਣਾ ਚਾਹੀਦਾ ਗਾ। ਪਰ ਜੇ ਟ੍ਰੈਂਡ ਬਦਲਣ ਦੇ ਨਾਲ ਤੁਸੀਂ ਚੰਗਾ ਲੋਕਾਂ 'ਚ ਮੈਸੇਜ ਦੇ ਸਕਦੇ ਹੋ ਤੇ ਮੈਨੂੰ ਲੱਗਦਾ ਵੀ ਟ੍ਰੈਂਡ ਬਦਲਣਾ ਚਾਹੀਦਾ, ਪਰ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਆਉਣਾ ਚਾਹੀਦਾ।
ਕਿਆ ਬਾਤ ਹੈ, ਆਪਣਾ ਹੀ ਟ੍ਰੈਂਡ ਸ਼ੁਰੂ ਕਰਨਾ ਚਾਹੀਦਾ।
ਹਾਂ, ਜਿਹੜਾ ਤੁਹਾਡਾ ਮੈਸੇਜ ਹੈ, ਕਿਉਂਕਿ ਸਾਡੇ ਪੁਰਾਣੇ ਕਿੱਸੇ ਆ, ਕਾਵਿ ਆ, ਗੀਤ ਆ, ਜਿਨ੍ਹਾਂ ਤੋਂ ਬਹੁਤ ਸਾਰੇ ਲੋਕਾਂ ਨੇ ਸਾਡੀ ਜ਼ਿੰਦਗੀ ਦੇ ਜਿਉਣ ਦੇ ਅਸੂਲਾਂ ਬਾਰੇ ਸਾਨੂੰ ਦੱਸਿਆ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਹੁਣ ਅੱਛੇ ਗੀਤ ਵੀ ਆ ਰਹੇ ਆ, ਪਰ ਮੈਨੂੰ ਇਹ ਲੱਗਦਾ ਕਈ ਵਾਰੀ ਕਿ ਸਾਡੇ ਸ਼ਬਦ ਗਵਾਚ ਰਹੇ ਆ, ਮਿਊਜ਼ਿਕ ਭਾਰੀ ਹੋ ਰਿਹਾ। ਔਰ ਜੇ ਅੱਜ ਸਾਡਾ ਮਿਊਜ਼ਿਕ ਸਾਡੇ ਉਹਦੇ ਵਿੱਚ ਸਾਨੂੰ ਸ਼ਬਦ ਹੀ ਦਿਖਦੇ ਆ, ਜਿਨ੍ਹਾਂ ਦਾ ਖੈਰ ਬਹੁਤੀ ਵਾਰੀ ਐਂ ਲੱਗਦਾ ਕਿ ਸਾਡੀ ਯੂਥ ਵਾਸਤੇ, ਸਾਡੇ ਲੋਕਾਂ ਵਾਸਤੇ ਕੋਈ ਮੈਸੇਜ ਨਹੀਂ ਹੁੰਦਾ, ਸਿਰਫ ਨੱਚਣ ਟੱਪਣ ਦੇ ਵਾਸਤੇ ਹੁੰਦੇ ਆ। ਤੇ ਮੈਂ ਉਹ ਖੈਰ ਤੁਹਾਡੇ ਨਾਲ ਇੱਕ ਸਤਰਾਂ ਵੀ ਮੈਨੂੰ ਗੱਲ ਕਰਦੇ ਕਰਦੇ ਯਾਦ ਆ ਗਿਆ ਕਿ ਆਤਿਸ਼ਬਾਜ਼ੀ ਦੇ ਵਾਂਗੂੰ ਚੜ੍ਹੇ ਜਿਹੜੇ ਗੀਤ ਯਾਰੋ।
ਬਿਲਕੁਲ, ਬਿਲਕੁਲ। ਆਤਿਸ਼ਬਾਜ਼ੀ ਦੇ ਵਾਂਗੂੰ ਚੜ੍ਹੇ ਜਿਹੜੇ ਗੀਤ ਯਾਰੋ।
ਪਲਾਂ ਦੀ ਉਮਰ ਭੋਗ ਉਹ ਮਰ ਗਏ।
ਹਾਂ ਹਾਂ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ।
ਕੁਝ ਗੀਤ ਦਿੰਦੇ ਨੇ ਸਕੂਨ ਮਿੱਠਾ ਮਿੱਠਾ, ਉਹ ਗੀਤ ਹਾਰਿਆਂ ਦੀ ਅੱਗ ਵਰਗੇ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਕੁਝ ਗੀਤ ਹੁੰਦੇ ਨੱਚਣ ਨਚਾਉਣ ਨੂੰ, ਕੁਝ ਗੀਤ ਕੁੜੀਆਂ ਦੇ ਗਿੱਧਾ ਪਾਉਣ ਨੂੰ, ਉਹ ਗੀਤ ਚੜ੍ਹਦੀ ਜਵਾਨੀ ਜਿਹੜੇ ਗਾਲਦੇ ਨੇ, ਜਾਪਦੇ ਘਰਾਂ 'ਚ ਲੱਗੀ ਅੱਗ ਵਰਗੇ। ਆਤਿਸ਼ਬਾਜ਼ੀ ਦੇ ਵਾਂਗੂੰ ਚੜ੍ਹੇ ਜਿਹੜੇ ਗੀਤ ਯਾਰੋ, ਪਲਾਂ ਦੀ ਉਮਰ ਭੋਗ ਉਹ ਮਰ ਗਏ।
ਕਿਆ ਬਾਤ।
ਸੋ ਮੈਨੂੰ ਲੱਗਦਾ ਕਿ ਰਾਈਟਰ ਇਹ ਜ਼ਰੂਰ ਸੋਚਦੇ ਹੋਣਗੇ ਜਦੋਂ ਜਿਵੇਂ ਜਿਵੇਂ ਮੈਚੁਰ ਹੁੰਦੇ ਆ ਵੀ ਸਾਡੇ ਭਾਵੇਂ ਮਿਲੀਅਨਸ ਵਿਊ ਤਾਂ ਆ ਗਏ, ਪਰ ਜਿਹੜੀ ਸਾਡੀ ਮੈਸੇਜ ਸੀ, ਉਹਨੇ ਕਿਸੇ ਦਾ ਕੁਛ ਨਹੀਂ ਸਵਾਰਿਆ।
ਯਾਨੀ ਕਿ ਗੀਤਾਂ ਦੀ ਉਮਰ ਬਹੁਤ ਛੋਟੀ ਹੋ ਗਈ।
ਛੋਟੀ ਹੋ ਗਈ।
ਅਸੀਂ ਦੁਆ ਦਿੰਦੇ ਹੁੰਦੇ ਕਿ ਤੇਰੀ ਉਮਰ ਲੋਕ ਗੀਤ ਵਰਗੀ ਹੋਵੇ।
ਲੋਕ ਗੀਤ ਵਰਗੀ ਹੋਵੇ। ਸੋ ਇਸੇ ਕਰਕੇ ਜਿਹੜੀ ਹਾਰਿਆਂ ਦੀ ਅੱਗ ਨਾ, ਉਹ ਰੋਜ਼ ਨਹੀਂ ਚਲਾਉਣੀ ਪੈਂਦੀ ਸੀ।
ਹਾਂ, ਕਿਆ ਬਾਤ ਹੈ।
ਉਹ ਨੱਪੀ ਜਾਂਦੀ ਸੀ ਪਾਥੀ ਤੇ ਸਾਲਾਂ ਬਾਅਦ ਵੀ ਉਹੀ ਅੱਗ ਚੱਲਦੀ ਸੀ। ਔਰ ਮੈਨੂੰ ਲੱਗਦਾ ਕਿ ਜਿਹੜਿਆਂ ਲੋਕਾਂ ਨੇ ਸੰਭਾਲੀ, ਉਹ ਪੀੜ੍ਹੀਆਂ ਤੱਕ ਚੱਲੀ।
ਤੁਹਾਡੇ ਗੀਤ punjab ਦੇ ਕਿਹੜੇ ਕਿਹੜੇ ਨਾਮਵਰ ਕਲਾਕਾਰਾਂ ਨੇ, ਫਨਕਾਰਾਂ ਨੇ, ਗੀਤਕਾਰਾਂ ਨੇ, ਗਾਇਕਾਂ ਨੇ ਗਾਏ ਨੇ?
ਦੇਖੋ ਜੀ, ਮੇਰੀ ਜਿਹੜੀ ਰਾਈਟਿੰਗ ਹੈ ਨਾ, ਉਹ ਕਈ ਤਰ੍ਹਾਂ ਦੀ ਹੈ। ਸਟਾਇਰ ਵੀ ਮੈਂ ਲਿਖਿਆ। ਭੱਲਾ ਸਾਹਿਬ ਹੋਰਾਂ ਨੇ ਆਪਣੀ Chhankata ਟੀਮ ਦੇ ਵਿੱਚ ਮੈਂ ਸ਼ਾਮਲ ਰਿਹਾ। ਕੁਛ ਨਾਮੀ ਬਾਬਿਆਂ ਨੇ ਵੀ ਮੇਰੀਆਂ ਚੀਜ਼ਾਂ ਗਾਈਆਂ, ਬੋਲੀਆਂ ਆਪਣੇ ਇਕੱਠ ਦੇ ਵਿੱਚ, ਦੀਵਾਨਾਂ ਦੇ ਵਿੱਚ। ਔਰ ਮੈਨੂੰ ਲੱਗਿਆ ਕਿ ਜੇ ਕੋਈ ਵਧੀਆ ਮੈਸੇਜ ਮੇਰਾ ਭਾਵੇਂ ਕੋਈ ਸੰਤ ਦਿੰਦਾ, ਭਾਵੇਂ ਕੋਈ ਸਿੰਗਰ ਦਿੰਦਾ, ਭਾਵੇਂ ਕੋਈ ਹਾਸ ਰਸ ਦਾ ਕਲਾਕਾਰ ਦਿੰਦਾ, ਤੇ ਪਹੁੰਚਦਾ ਹੋਵੇ।
ਲੋਕਾਂ ਤੱਕ ਪਹੁੰਚਦਾ।
ਤੇ Ashok mastie ਜੀ ਨੇ ਵੀ ਗਾਏ ਮੇਰੇ ਗਾਣੇ, ਤੇ ਸਭ ਤੋਂ ਵਧੀਆ ਮੈਨੂੰ ਇਹ ਲੱਗਿਆ ਈਵਨ ਕਿ ਮੈਂ ਇਲੈਕਸ਼ਨ ਕਮਿਸ਼ਨ ਵਾਸਤੇ ਵੀ ਜਿਹੜੇ ਗਾਣੇ Harinder Sandhu ਔਰ Kulwinder Kanwal ਜੀ ਨੇ ਗਾਏ, ਉਹ ਮੈਨੂੰ ਲੱਗਾ ਮੈਂ 2012 ਔਰ 14 ਦੇ ਵਿੱਚ ਸ਼੍ਰੀ ਰਵੀ ਭਗਤ ਜੀ ਉਦੋਂ ਉਹਨਾਂ ਨੇ ਜਿਹੜੇ ਸੀ ਇਹ ਗਾਣੇ ਮੈਥੋਂ ਲਿਖਵਾ ਕੇ ਰਿਲੀਜ਼ ਕੀਤੇ ਔਰ ਸ਼ਾਇਦ ਇੰਡੀਆ ਵਿੱਚ ਪਹਿਲੀ ਵਾਰੀ ਸੀ ਕਿ Song ਦਾ ਵਰਤੋਂ ਇਲੈਕਸ਼ਨ ਕਮਿਸ਼ਨ ਦੀ ਜਿਹੜੀ VOTING ਵਧਾਉਣ ਵਾਸਤੇ ਹੋਈ ਤੇ ਉਹਦੇ 'ਚ ਕਾਮਯਾਬ ਵੀ ਹੋਏ ਔਰ ਉਹਦੇ ਵਿੱਚ ਰੈੱਡ ਕਰਾਸ ਨੂੰ ਰਾਸ਼ਟਰਪਤੀ ਅਵਾਰਡ ਵੀ ਮਿਲਿਆ।
ਹੂੰ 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 ਕਿਆ ਬਾਤ ਹੈ, ਕਿਆ ਬਾਤ।
ਸੋ ਇਸੇ ਤਰ੍ਹਾਂ ਮੈਨੂੰ ਫਿਰ ਮੌਕਾ ਮਿਲਿਆ Smart city Ludhiana ਦੇ ਵਾਸਤੇ, ਉਹਦੇ ਬਾਰੇ ਮੈਂ ਪੜ੍ਹਿਆ ਔਰ ਉਹਦੇ 'ਚ 8 ਗੀਤ ਸੀ, ਸ਼ਾਇਦ 6 ਗੀਤ ਮੇਰੇ ਲਿਖੇ ਹੋਏ ਸੀ। ਤੇ ਇਸੇ ਤਰ੍ਹਾਂ ਗੌਰਮੈਂਟ ਦੇ ਵੀ ਜਿਹੜੇ ਲੋਕ ਪੱਖੀ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਮੈਂ ਪੋਲੀਟੀਕਲ ਪਾਰਟੀ ਵਾਸਤੇ ਪਾਰਟਿਕੂਲਰਲੀ ਕਦੇ ਵੀ ਨਹੀਂ ਲਿਖਿਆ ਗਾ, ਪਰ ਮੈਂ ਇਹ ਲੱਗਦਾ ਵੀ ਕੋਈ ਵੀ ਸਰਕਾਰ ਹੋਵੇ ਜਿਹੜਾ ਲੋਕ ਪੱਖੀ ਕੰਮ ਕਰਦੀ ਹੈ ਉਹਦੇ ਲਈ ਜ਼ਰੂਰ ਲਿਖਣਾ, ਕਿਉਂਕਿ ਉਹ ਲੋਕਾਂ ਦੇ ਮਨਾਂ ਦੇ ਵਿੱਚ ਸਿੱਧਾ ਜਾਵੇ।
ਉਹਦੇ ਲਈ ਜ਼ਰੂਰ ਲਿਖਣਾ ਚਾਹੀਦਾ।
ਇਸੇ ਤਰ੍ਹਾਂ ਸਾਡੇ ਲਾਈਵ ਸਟਾਕ ਚੈਂਪੀਅਨਸ਼ਿਪ ਹੋ ਰਹੀਆਂ, ਉਹਦੇ ਵਿੱਚ ਜਿਹੜੇ ਮੈਂ 7-8 ਗੀਤ ਲਿਖੇ ਸੀ, ਉਹ ਲੋਕ ਗੀਤਾਂ ਵਾਂਗੂ ਉੱਥੇ ਚੱਲਦੇ ਰਹੇ।
ਵੈਸੇ ਤਾਂ ਤੁਹਾਡੀ ਨਜ਼ਰ 'ਚ ਤੁਹਾਡੇ ਸਾਰੇ ਗੀਤ ਹੀ ਮਕਬੂਲ ਹੈ ਪਰ ਕੁਝ ਚਰਚਿਤ ਗੀਤ ਵੀ ਹੋਣਗੇ ਜੋ ਤੁਹਾਡੇ ਸਾਡੇ ਦਰਸ਼ਕਾਂ ਨੂੰ ਤੁਸੀਂ ਸੁਣਾਉਣਾ ਚਾਹੋ।
ਜੀ, ਦੇਖੋ, ਗੀਤ ਭਾਵੇਂ ਮੇਰਾ Jaspinder Narula ਨੇ ਵੀ ਗਾਇਆ, ਕਮਲ ਜੀ ਹੋਰਾਂ ਨੇ ਗਾਇਆ, ਹੋਰ Singers ਨੇ ਗਾਇਆ। ਇੱਕ ਛੋਟਾ ਜਿਹਾ ਦੂਸਰਾ ਮੈਂ ਪਹਿਲੀ ਵਾਰੀ ਬਲਦੇਵ ਲਹਿਰੀ ਇੱਥੇ ਮੇਰਾ ਕਲਾਸ ਫੈਲੋ ਰਿਹਾ, ਉਹਨੇ ਵੀ ਇੱਕ Song ਗਾਇਆ ਸੀ, ਮੈਂ ਯੰਗ ਗੀਤ ਦੇ ਸੀ, ਉਹਦੇ 'ਚ ਸੀ ਕਿ ਜਿਹੜਾ ਲਿਵਿੰਗ ਸਟੈਂਡਰਡ ਦਾ ਜਿਹੜਾ ਫਰਕ ਹੁੰਦਾ, ਉਹ ਵੀ ਜਿਹੜਾ ਲਾਈਫ ਦੇ ਉੱਤੇ ਇਫੈਕਟ ਕਰਦਾ। ਪਰ ਮੈਨੂੰ ਇਹ ਸਭ ਤੋਂ ਵਧੀਆ ਲੱਗਾ, ਮੈਂ ਇੱਕ ਨਾ ਕਰੋਨਾ ਵਾਲੇ ਇੱਕ ਜਿਹੜਾ ਸੀਗਾ Song ਲਿਖਿਆ ਸੀ, Hausla na chhadin din ਫੇਰ ਮੁੜ ਆਉਣਗੇ।
ਹਾਂ, ਕਿਆ ਬਾਤ ਹੈ। ਕਰੋਨਾ ਦੇ ਵਿੱਚ ਇਹ ਗੀਤ ਬੜਾ ਮਕਬੂਲ ਹੋਇਆ ਸੀ, ਉਹਦੀਆਂ ਦੋ ਲਾਈਨਾਂ ਸਾਡੇ ਦਰਸ਼ਕਾਂ ਨੂੰ।
ਉਹਦੇ ਵਿੱਚ ਜਿਹੜੀ ਇਹ ਸੀ, ਵੈਸੇ ਤਾਂ ਉਹ ਆਲ ਟਾਈਮ ਲਾਈਫ ਦਾ ਗੀਤ ਆ ਕਿ ਜਦੋਂ ਵੀ ਤੁਸੀਂ ਕਿਸੇ
ਹੂੰ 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 ਜ਼ਿੰਦਗੀ ਤੋਂ ਹਾਰ ਨਾ ਮਹਿਸੂਸ ਕਰੋ, ਉਦਾਸੀ ਆਵੇ, ਤਣਾਅ ਆਵੇ।
ਸੋ ਇਸੇ ਕਰਕੇ ਲਿਖਿਆ ਸੀ, ਰੁੱਤਾਂ ਇਹ ਉਦਾਸ ਯਾਰਾ ਸਦਾ ਨਹੀਂ ਰਹਿਣੀਆਂ, ਸੁੱਕ ਗਏ ਨੇ ਪੱਤੇ ਪਰ ਸੁੱਕੀਆਂ ਨਹੀਂ ਟਹਿਣੀਆਂ, ਫੁੱਲ ਪੈਣੇ ਫੁੱਟ ਪੈਣੇ ਪੱਤੇ, ਫਲ ਫੁੱਲ ਲੱਗ ਜਾਣਗੇ, Hausla na chhadin din ਫੇਰ ਮੁੜ ਆਉਣਗੇ, Hausla na chhadin din ਫੇਰ ਮੁੜ ਆਉਣਗੇ।
ਕਿਆ ਬਾਤ ਹੈ। ਕਿਆ ਬਾਤ।
ਔਰ ਮੈਨੂੰ ਜ਼ਿਆਦਾ ਖੁਸ਼ੀ ਹੈ ਕਿ ਇਹ Song ਕਾਫੀ ਸਾਰੇ ਚੈਨਲਾਂ ਨੇ, ਕਾਫੀ ਸਾਰੇ ਆਰਟਿਸਟਾਂ ਨੇ ਆਪਣੇ ਜਿੱਥੇ ਉਹਨਾਂ ਦੇ ਅਕਾਊਂਟਸ ਦੇ ਉੱਤੇ ਇਹਨਾਂ ਨੇ ਸ਼ੇਅਰ ਕੀਤਾ ਔਰ punjab ਦੇ ਨਾਲ ਸੰਬੰਧਿਤ ਕਰਨ ਵਾਲੇ ਜਿਹੜੇ ਸੀਗੇ, ਕਾਫੀ ਜਿਹੜੇ ਕਲਾਕਾਰ ਸੀਗੇ, ਉਹਨਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਵੀਡੀਓ ਦੇ ਵਿੱਚ ਔਰ ਭੁਪਿੰਦਰ ਪਾਲੀ ਜੀ ਨੇ ਇਹਨੂੰ ਡਾਇਰੈਕਟ ਕੀਤਾ ਸੀ। ਪਰ ਅੱਛੀ ਗੱਲ ਮੈਨੂੰ ਇਹ ਲੱਗੀ ਕਿ ਕਿਸੇ ਵੀ ਚੈਨਲ ਨੇ 1 ਰੁਪਈਆ ਵੀ ਉਹਦਾ ਬ੍ਰੌਡਕਾਸਟ ਕਰਨ ਵਾਸਤੇ ਨਹੀਂ ਲਿਆ ਗਾ।
ਕਿਆ ਬਾਤ, ਕਿਆ ਬਾਤ।
ਸੋ ਮੈਨੂੰ ਇਹ ਲੱਗਦਾ ਵੀ ਕਿ ਇਹ ਸਾਡੀ ਪ੍ਰਾਪਤੀ ਹੈ ਇੱਕ ਟੀਮ ਦੀ।
ਜੀ ਜੀ
ਠੀਕ ਹੈ ਨਾ। ਸੋ ਉਦੋਂ ਇਹੋ ਜਿਹਾ ਗੀਤ ਬਣਨਾ, ਔਰ ਮੈਂ ਭੁਪਿੰਦਰ ਪਾਲੀ ਨੂੰ ਬੇਸ਼ੱਕ ਮਿਲਿਆ ਤਾਂ ਨਹੀਂ, ਪਰ ਮੈਨੂੰ ਇਹ ਮਨ ਦੇ ਵਿੱਚੋਂ ਦਾਦ ਦਿੰਦਾ ਕਿ ਉਹਨੇ ਇਹ ਆਈਡੀਆ ਬਣਾਇਆ ਕਿ ਕਿਉਂ ਨਾ ਵੱਖਰੇ ਵੱਖਰੇ ਆਰਟਿਸਟ ਜਿਹੜੇ ਹੈਗੇ ਉਹਦੇ ਤੇ ਪਰਫਾਰਮ ਕਰਕੇ ਘਰੋਂ ਲੋਕਾਂ ਦੇ ਵਿੱਚ ਲੈ ਕੇ ਜਾਇਆ ਜਾਵੇ। ਸੋ ਜਦੋਂ ਤੁਸੀਂ ਗੀਤ ਪੂਰਾ ਸੁਣੋਗੇ ਤਾਂ ਤੁਹਾਨੂੰ ਇਕੱਲਾ ਕਰੋਨਾ ਕਾਲ ਦੀ ਨਹੀਂ, ਲਾਈਫ ਦੇ ਵਿੱਚ ਜਦੋਂ ਵੀ ਤੁਹਾਡੇ ਤੇ ਭੀੜ ਬਣਦੀ ਆ, ਉਹ ਸ਼ਾਇਦ ਹੌਸਲਾ ਦੇਣ ਵਾਲਾ। ਤੇ ਮੈਨੂੰ ਯਾਦ ਆ ਕਿ ਮੇਰੇ ਦੋਸਤ ਦੇ ਫਾਦਰ ਸਾਹਿਬ ਹੁਣੇ ਹੁਣੇ 90 ਕੁ ਸਾਲ ਦੀ ਉਮਰ ਹੰਢਾ ਕੇ ਗਏ ਆ। ਉਹਨਾਂ ਨੇ ਮੈਨੂੰ ਕਹਿਣਾ, ਯਾਰ ਜਦੋਂ ਵੀ ਮੈਂ ਮਾੜਾ ਜਿਹਾ ਤਿਲਕਦਾ ਨਾ ਜ਼ਿੰਦਗੀ ਦੇ ਵਿੱਚੋਂ, ਮੇਰਾ ਹੌਸਲਾ ਢਹਿੰਦਾ, ਮੈਂ ਤੇਰਾ ਗਾਣਾ ਯਾਦ ਕਰ ਲੈਂਦਾ।
ਅਰੇ ਵਾਹ!
Hausla na chhadin, ਦਿਨ ਫੇਰ ਮੁੜ ਆਉਣਗੇ। ਸੋ ਜੇ ਇਹੋ ਜਿਹੇ ਬਜ਼ੁਰਗਾਂ ਨੂੰ ਵੀ ਇਹ ਚੀਜ਼ ਹੌਸਲਾ ਦੇਣ ਵਾਲੀ ਹੈ, ਤੇ ਮੈਨੂੰ ਲੱਗਦਾ ਵੀ ਇਹ ਪ੍ਰਾਪਤੀ ਹੈ।
ਕਿਆ ਬਾਤ ਹੈ ਦੋਸਤੋ, ਜ਼ਿੰਦਗੀ ਦਾ ਇੱਕ ਇਹੀ ਖੂਬਸੂਰਤ ਪਲ ਹੁੰਦਾ ਜਦੋਂ ਗੀਤ ਸਾਡੇ ਹੌਸਲਾ ਬਣਦੇ ਨੇ। ਦੁਨੀਆ ਚਾਹੇ ਕਿੰਨੇ ਵੀ ਹਨੇਰੇ ਵਿੱਚ ਡੁੱਬ ਜਾਵੇ, ਚਲੀ ਜਾਵੇ, ਪਰ ਇੱਕ ਸ਼ਾਇਰ, ਇੱਕ ਕਲਾਕਾਰ, ਇੱਕ ਫਨਕਾਰ, ਇੱਕ ਗੀਤਕਾਰ, ਇੱਕ ਲੇਖਕ ਹਮੇਸ਼ਾ ਹਮੇਸ਼ਾ ਸਕਾਰਾਤਮਕ ਸੋਚਦਾ ਹੈ। ਕੁਝ ਗੀਤਾਂ ਦੀ ਰਚਨਾ ਇਹੋ ਜਿਹੀ ਹੋ ਜਾਂਦੀ ਹੈ ਜੋ ਜ਼ਿੰਦਗੀ ਨੂੰ ਝਕਝੋਰਦੀ ਹੋਈ ਜ਼ਿੰਦਗੀ ਨੂੰ ਹਮੇਸ਼ਾ ਸੁੱਖ ਭਰਿਆ ਰਾਹ ਵਿਖਾਉਂਦੀ ਹੈ, ਉਮੀਦ ਦਿਖਾਉਂਦੀ ਹੈ ਕਿ Hausla na chhadin, ਦਿਨ ਫੇਰ ਮੁੜ ਆਉਣਗੇ।
ਫੇਰ ਮੁੜ ਆਉਣਗੇ।
ਕਿਆ ਬਾਤ ਹੈ ਅਰੋੜਾ ਸਾਹਿਬ। ਬਸ ਚਲਦੇ ਚਲਦੇ ਇੱਕ ਹੋਰ ਸਵਾਲ, ਵੈਸੇ ਤਾਂ ਤੁਹਾਡੇ ਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ। ਇੱਕ ਗੀਤਕਾਰ ਜਿਹਦੇ ਹੱਥ ਵਿੱਚ ਕਲਮ ਹੈ
ਜੀ,
ਦਿਲ ਵਿੱਚ ਸ਼ਬਦ ਹੈ ਦਿਮਾਗ ਵਿੱਚ ਕੁਝ ਲਿਖਣ ਦਾ ਜਨੂੰਨ ਹੈ ਕਦੇ ਇਉਂ ਹੋਇਆ ਵੀ ਗੀਤ ਲਿਖਦੇ ਲਿਖਦੇ ਮਨ ਵਿੱਚ ਆਇਆ ਹੋਵੇ, ਚੱਲ ਛੱਡ ਯਾਰ, ਇਹ ਨਹੀਂ ਲਿਖਦੇ?
ਜੀ, ਜੀ, ਦੇਖੋ, ਪਰਮਾਤਮਾ ਨੇ ਮੈਨੂੰ ਸੰਤੁਲਨ ਦਿੱਤਾ। ਮੈਂ ਉਹੋ ਜਿਹੇ ਗੀਤ ਬਹੁਤ ਸੁਖਾਲਿਆਂ ਲਿਖ ਸਕਦਾ ਜਿਹੜੇ ਸਮਾਜ ਵਿੱਚ ਚਰਚਿਤ ਹੋਣਗੇ, ਪਰ ਸਮਾਜ ਨੂੰ ਅੱਗ ਲਾਉਣ ਦੀ ਗੱਲ ਕਰਨਗੇ।
ਵਾਹ, ਕਿਆ ਬਾਤ! ਇਹੀ ਮੈਂ ਸੁਣਨਾ ਚਾਹੁੰਦਾ ਸੀ ਤੁਹਾਡੇ ਮੁਖ ਤੋਂ।
ਸੋ ਇਹੋ ਜਿਹੇ ਗੀਤ ਮੈਨੂੰ ਕੋਈ ਕੁਛ ਵੀ ਦੇਵੇ, ਕਿਸੇ ਵੀ ਕੀਮਤ ਤੇ ਮੈਂ ਕਦੇ ਕਿਸੇ ਵਾਸਤੇ ਲਿਖੇ ਨਹੀਂ, ਨਾ ਹੀ ਲਿਖਾਂਗਾ, ਨਾ ਹੀ ਮੇਰੇ ਮਨ 'ਚ ਖਿਆਲ ਆਉਂਦਾ।
ਕਿਆ ਬਾਤ ਹੈ, ਕਿਆ ਬਾਤ! ਇਹ ਹੈ ਕਮਿਟਮੈਂਟ, ਇਹ ਹੈ ਜ਼ਿੰਦਗੀ ਕਿ ਚਾਹੇ ਕੋਈ ਕੁਝ ਵੀ ਦੇਵੇ, ਮੈਂ ਉਹ ਗੀਤ ਨਹੀਂ ਲਿਖਾਂਗਾ ਜਿਸ ਦਾ ਸਮਾਜ ਨੂੰ ਕੋਈ ਲਾਭ ਨਾ ਹੋਵੇ। ਜ਼ਿੰਦਗੀ ਜ਼ਿੰਦਾਬਾਦ ਇਸੇ ਨੂੰ ਕਹਿੰਦੇ ਆ। ਔਰ ਅਰੋੜਾ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਅੱਜ ਦੇ ਦੌਰ ਦੇ ਵਿੱਚ ਤੁਹਾਡੇ ਵਰਗੇ ਲੋਕਾਂ ਦਾ ਸੁਨੇਹਾ ਸਾਡੇ ਲਈ ਬਹੁਤ ਮਾਣ ਦੀ ਗੱਲ ਹੋਵੇਗੀ।
ਜੀ, ਮੈਂ ਤੇ ਇਹੀ ਗੱਲ ਕਰਨਾ ਚਾਹਾਂਗਾ ਤੁਹਾਡੇ ਦਰਸ਼ਕਾਂ ਨੂੰ ਕਿ ਉਹ ਸੰਗੀਤ ਮਾਣੋ ਜਿਸ ਨਾਲ ਤੁਹਾਡਾ ਦਿਲ ਰਿਦਮਿਕ ਹੋਵੇ, ਇੱਕ ਧੜਕਣ ਜਿਹੜੀ ਆ ਬਰਕਰਾਰ ਰਹੇ।
Heart beat.
ਹਾਂ। ਦੂਸਰੀ ਗੱਲ ਹੈ ਕਿ ਉਹ ਸਕੂਨ ਤੁਹਾਨੂੰ ਗੀਤ ਜਿਹੜਾ ਦੇ ਸਕਦਾ ਹੈ, ਜਿਹੜੇ ਸ਼ਬਦਾਂ ਦੇ ਨਾਲ ਤੁਸੀਂ ਆਪਦੀ ਜ਼ਿੰਦਗੀ ਦਾ ਆਨੰਦ ਲੈ ਸਕਦੇ ਹੋ, ਔਰ ਉਹ ਜਿਹੜੇ ਸ਼ਬਦ ਆ ਸਿਰਫ ਸਿੰਪਲੀਸਿਟੀ ਦੇ ਆ। ਔਰ ਮੈਂ ਤੁਹਾਨੂੰ ਇੱਕੋ ਗੱਲ ਜਾਂਦਾ ਜਾਂਦਾ ਦੱਸ ਦਿਆਂ ਕਿ ਮੈਂ ਇੱਕ ਵਾਰ ਲਿਖਿਆ ਸੀ ਕਿ जब गरीबी थी तब मस्ती थी,
ਅਰੇ ਵਾਹ!
बेशक ना मेरी हस्ती थी, जब शोहरत पैसा पास आए, मैं इन दोनों का हो बैठा, हस्ती बनने के चक्कर में मैं मस्ती अपनी खो बैठा।
क्या बात है, क्या बात है!
ਔਰ ਇਹ ਜਿਹੜੀਆਂ ਲਾਈਨਾਂ, ਥੋੜਾ ਲੰਬਾ ਵੀ ਹੋ ਰਿਹਾ, ਪਰ ਮੈਂ ਦੱਸ ਦੇਵਾਂ ਕਿ ਸਵਰੂਪ ਖਾਨ ਜਿਹੜਾ ਪੀਕੇ ਦੇ ਵਿੱਚ ਕੋਈ Song ਹੈ, ਉਹਨੂੰ ਦੇਖ ਕੇ ਲਿਖੀਆਂ ਸੀ, ਜਦੋਂ ਬਾਬੂ ਖਾਨ ਦੇ ਨਾਲ ਮੈਨੂੰ ਲੱਗਦਾ 2-300 ਰੁਪਏ ਦਿਹਾੜੀ ਲੈਂਦਾ ਹੋਣਾ ਤੇ ਇੰਨਾ ਸੀ, ਪਰ ਮੈਨੂੰ ਲੱਗਿਆ ਸੀ ਵੀ ਬੰਦਾ ਛਾਊਗਾ, ਪਰ ਇਹਦੇ ਚ ਮਸਤੀ ਨਹੀਂ ਰਹਿਣੀ।
ਜੀ ਜੀ ਹਾਂ, क्या बात ਹੈ! ਔਰ ਕਹਿੰਦੇ ਨੇ ਡਾਕਟਰ ਸਾਹਿਬ ਕਿ ਜਿਹਦੀ ਮਸਤੀ ਜਿਉਂਦਾ, ਉਸੇ ਦੀ ਹਸਤੀ ਜਿਉਂਦੀ ਹੈ, ਵਰਨਾ ਦੁਨੀਆ ਤਾਂ ਜ਼ਬਰਦਸਤੀ ਜਿਉਂਦੀ ਹੈ।
ਜਿਉਂਦੀ, ਜਿਉਂਦੀ ਹੈ, ਬਿਲਕੁਲ। ਸੋ ਇੱਕੋ ਹੀ ਮੈਸੇਜ ਜਾਂਦੇ ਜਾਂਦੇ ਕਿ ਜਦ ਪੈਰੀਂ ਗੰਢੀ ਜੁੱਤੀ ਸੀ, ਗਲ ਕੁੜਤਾ ਟਾਕੀਆਂ ਵਾਲਾ ਸੀ, ਅੱਜ ਦੇ ਜੈਂਟਲਮੈਨ ਦੇ ਨਾਲੋਂ ਬੰਦਾ ਉਦੋਂ ਸੁਖਾਲਾ ਸੀ।
क्या बात ਹੈ!
ਅੱਜ ਦੇ ਜੈਂਟਲਮੈਨ ਦੇ ਨਾਲੋਂ ਬੰਦਾ ਉਦੋਂ ਸੁਖਾਲਾ ਸੀ। ਮਿਹਰਬਾਨੀ।
क्या बात ਹੈ! ਦੋਸਤੋ, ਇਹ ਹੈ ਜ਼ਿੰਦਗੀ ਔਰ ਇਸ ਜ਼ਿੰਦਗੀ ਨੂੰ ਖੂਬਸੂਰਤ ਜ਼ਿੰਦਾਬਾਦ ਬਣਾਉਂਦੀ ਹੈ ਤੁਹਾਡਾ ਹੁਨਰ, ਤੁਹਾਡੀ ਕਲਾ, ਤੁਹਾਡੀ ਕਲਮ, ਤੁਹਾਡੀਆਂ ਕਵਿਤਾਵਾਂ, ਤੁਹਾਡੇ ਗੀਤ, ਤੁਹਾਡੀਆਂ ਗਜ਼ਲਾਂ, ਤੇ ਫਿਰ ਹੁੰਦਾ ਹੈ ਵਿਰਾਸਤ ਵਰਗਾ ਸਨਮਾਨ। ਤੇ ਆਓ ਦੁਆ ਕਰੀਏ ਕਿ ਐਸੇ ਫਨਕਾਰ ਹਮੇਸ਼ਾ ਹਮੇਸ਼ਾ ਸਾਡਾ ਮਾਰਗਦਰਸ਼ਨ ਕਰਦੇ ਰਹਿਣ, ਅਸੀਂ ਕੁਛ ਨਾ ਕੁਛ ਸਿੱਖਦੇ ਰਹੀਏ। ਔਰ ਅੱਜ ਦੀ ਇੰਟਰਵਿਊ ਤੋਂ ਬਸ ਇੰਨਾ ਕੁ ਕਹਿਣਾ ਚਾਹਾਂਗਾ ਕਿ ਚੰਗੇ ਗੀਤਾਂ ਨੂੰ ਪ੍ਰਮੋਟ ਕਰੀਏ, ਚੰਗੀਆਂ ਗੱਲਾਂ ਨੂੰ ਦੂਰ ਤੱਕ ਲੈ ਕੇ ਜਾਈਏ ਤੇ ਮੁਸਕਰਾ ਕੇ ਕਹੀਏ, ਜ਼ਿੰਦਗੀ ਜ਼ਿੰਦਾਬਾਦ।
ਜ਼ਿੰਦਾਬਾਦ।